ਮਿਤੀ ਤਿੰਨ ਇੱਕ ਦੋ ਹਜ਼ਾਰ ਚੌਵੀ ਨੂੰ ਜਿਹੜਾ ਅਸੀਂ ਇੱਥੇ ਆਹ ਜਿਹੜੀ Mining ਬਹੁਤ ਵੱਡੀ ਪੱਧਰ 'ਤੇ ਹੋ ਰਹੀ ਆ, ਲੱਖਣ ਕਲਾਂ ਪਿੰਡ ਜਿਹੜਾ ਜ਼ਿਲ੍ਹੇ Kapurthala ਦਾ ਬੜਾ ਵੱਡਾ ਪਿੰਡ ਆ, ਜਿਹਦੀ ਘੱਟੋ ਘੱਟ ਦੋ ਤੋਂ ਤਿੰਨ ਹਜ਼ਾਰ ਏਕੜ ਜ਼ਮੀਨ ਆ, ਨਾਲ ਘੁੱਗ ਸ਼ੋਰ ਆ, ਨਾਲ ਡੈਣਵਿੰਡ, ਚੌਹਾਨ, ਛੋਟਾ ਲੱਖਣ, ਹਮੀਰੇ ਤੱਕ ਜਿਹੜਾ Mining ਹੋ ਰਹੀ ਆ। ਇਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ, ਡੀ ਸੀ Kapurthala ਨੂੰ ਬੜੀ ਵਾਰੀ ਬੇਨਤੀ ਕਰ ਚੁੱਕੇ ਆ। ਆਈ ਜਿਹੜਾ ਐਸ ਸੀ ਓ Mining ਵਾਲਾ ਕਰਨ ਆ, ਉਹਨੂੰ ਬੜੀ ਵਾਰੀ ਆਪ ਜਾ ਕੇ ਮਿਲ ਚੁੱਕੇ ਆ। ਐਸ ਐਚ ਓ ਜਿਹੜਾ ਸਦਰ ਆ, ਉੱਥੇ ਜਾ ਕੇ ਐਸ ਐਚ ਓ ਦੀ ਰਿਪੋਰਟ ਦੇ ਚੁੱਕੇ ਆ। ਤਕਰੀਬਨ ਸਾਨੂੰ ਇਹ ਜਿਹੜਾ ਮਹੀਨਾ ਹੋ ਗਿਆ ਰੌਲਾ ਪਾਉਂਦਿਆਂ, ਪਰ ਕਿਸੇ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ। ਅਸੀਂ ਇਹੋ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸੀ ਐਮ ਸਾਹਿਬ ਵੇਖੋ, ਆ ਸਾਰੇ ਪਿੰਡਾਂ ਦੇ ਪਿੰਡ ਉੱਜੜ ਗਏ ਆ। ਵੀਹ ਤੋਂ ਪੱਚੀ ਫੁੱਟ ਜਿਹੜੀ Mining ਹੋ ਰਹੀ ਆ, ਆਹ ਜਿਹੜੇ ਛੋਟੇ ਕਿਸਾਨ ਆ ਉਹ ਵੀ ਉੱਜੜ ਗਏ ਆ। ਜਿਹੜੇ ਨਿੱਕੇ ਨਿੱਕੇ ਕਿਸਾਨ ਸੀ, ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰਾਂ ਏਕੜ ਦੇ ਵਿੱਚ ਜਿਹੜੀ Mining ਫੈਲ ਗਈ ਆ। ਇਸ ਕਰਕੇ ਸਾਡੀ ਇਹ ਪੁਰਜ਼ੋਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਇਹ ਮੰਗ ਆ, ਸਾਡੇ ਪੰਜਾਬ ਪ੍ਰਧਾਨ ਹਰਮੀਤ ਸਿੰਘ ਜੀ ਕਾਦੀਆਂ ਵੱਲੋਂ ਔਰ ਸਾਡੇ ਵੱਲੋਂ ਜ਼ਿਲ੍ਹਾ ਪ੍ਰਧਾਨ ਜਸਬੀਰ ਸਿੰਘ ਲੱਠਾ ਵੱਲੋਂ Kapurthala ਤੋਂ, ਜਿਹੜਾ ਇਹ Mining ਨੂੰ ਰੋਕਿਆ ਜਾਏ, ਕਿਉਂਕਿ ਜਿਹੜਾ ਇਹ ਆਪਾਂ ਪੰਜਾਬ ਦੀ ਧਰਤੀ ਨੂੰ ਬਚਾ ਲਈਏ। ਪਹਿਲਾਂ ਵੀ ਬੜੇ ਇੱਕ ਵੱਡਾ ਹਾਈਵੇ ਨਿਕਲ ਗਿਆ, ਤਿੰਨ ਹਾਈਵੇ ਜਿਹੜੇ ਹੋਰ ਨਿਕਲ ਰਹੇ ਨੇ ਬੰਬੇ ਤੋਂ ਲਾਇਆ ਕੇ ਜੰਮੂ ਤੱਕ ਜਾਂ ਹੋਰ ਜਾ ਰਹੇ ਆ, ਅਤੇ ਆਪਾਂ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਜਿਹੜਾ ਆ ਉਹਨਾਂ ਨੂੰ ਨਾਲ ਕਿੱਥੋਂ ਦਿਆਂਗੇ ਜੇ ਪੰਜਾਬ ਦੀ ਧਰਤੀ ਬਰਬਾਦ ਹੋ ਗਈ। ਪਹਿਲਾਂ ਹੜ੍ਹਾਂ ਨੇ ਜਿਹੜਾ ਬੜਾ ਨੁਕਸਾਨ ਸਾਡਾ ਕੀਤਾ ਆ, ਬਿਆਸ ਦਰਿਆ ਨੇ, ਸਤਲੁਜ ਦਰਿਆ ਨੇ, ਰਾਵੀ ਨੇ, ਅਤੇ ਹੁਣ ਆਹ ਜਿਹੜੀ Mining ਹੋ ਕੇ ਵੀਹ ਵੀਹ ਫੁੱਟ ਟੋਏ ਪੈ ਕੇ ਥੱਲੇ ਚਿੱਟੀ ਰੇਤਾ ਕੱਢ ਕੇ ਅਤੇ ਜਿਹੜੀਆਂ ਕੰਪਨੀਆਂ ਨੇ ਸਰਕਾਰ ਦਾ ਮਿਲੀ ਭੁਗਤ ਆ, ਇਹ ਵੇਚ ਰਹੀਆਂ ਨੇ। ਇਸ ਕਰਕੇ ਜਿਹੜਾ ਆ ਇਹਨਾਂ ਨੂੰ ਜਿਹੜਾ ਦੇਖੋ ਹੁਣ ਅੱਜ ਵੀ ਆਹ ਘੱਟੋ ਘੱਟ ਸੌ ਡੇਢ ਸੌ ਟਿੱਪਰ ਜਿਹੜਾ ਰੋਕਿਆ ਆ, ਅਤੇ ਜਿਹੜੀਆਂ ਜੇ ਸੀ ਬੀ ਮਸ਼ੀਨਾਂ ਸੀ, ਤੀਹ ਤੋਂ ਚਾਲੀ ਜੇ ਸੀ ਬੀ ਮਸ਼ੀਨਾਂ ਜਿਹੜੀਆਂ ਖੜੀਆਂ ਨੇ ਰੋਕਿਆ ਆ। ਅਤੇ ਤੁਹਾਨੂੰ ਇਹੋ ਪੁਰਜ਼ੋਰ ਸਾਡੀ ਯੂਨੀਅਨ ਦੀ ਮੰਗ ਆ ਵੀ ਇਹਨਾਂ ਨੂੰ ਰੋਕਿਆ ਜਾਏ ਔਰ ਇਹਨਾਂ ਨੂੰ ਜਿਹੜਾ Mining ਵਾਲਿਆਂ ਨੂੰ ਜਿਹੜੀ ਕੀਤੀ ਇੰਨੇ ਟੋਏ ਪੁੱਟੇ ਆ, ਉਹਨਾਂ ਨੂੰ ਜਿਹੜਾ ਆ ਬਹੁਤ ਵੱਡੀ ਪੱਧਰ 'ਤੇ ਜਿਹੜੇ ਜੁਰਮਾਨੇ ਕੀਤੇ ਜਾਣ। ਇਹੋ ਸਾਡੀ ਜਿਹੜੀ ਆ ਪੁਰਜ਼ੋਰ ਮੰਗ ਆ।